ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਚਿੱਟੇ ਛੋਲਿਆਂ ਦੀ ਜਿਹੜੀ ਕਿ ਬਾਹਰ ਰੇਹੜੀਆਂ ਦੇ ਉੱਤੇ ਜਾਂ ਦੁਕਾਨਾਂ ਉੱਤੇ ਸਬਜ਼ੀ ਮਿਲਦੀ ਆ, ਉਹ ਆਪਾਂ ਘਰਾਂ ਕਿਵੇਂ ਬਣਾ ਸਕਦੇ ਆ। ਠੀਕ ਆ ਜੀ, ਉਹ ਤੁਹਾਨੂੰ ਮੈਂ ਤਰੀਕਾ ਦੱਸੂਗਾ ਅੱਜ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਜਿਹੜੀ ਵੀਡੀਓ ਆ, ਇਹ ਆਪਾਂ ਨੂੰ ਆਪਣੇ ਇੱਕ ਪਿਆਰੇ ਜਿਹੇ ਸਬਸਕ੍ਰਾਈਬਰ ਦਾ ਆ ਰਿਹਾ ਸੀਗਾ ਜੀ ਕਮੈਂਟ ਕਈ ਦਿਨ ਤੋਂ, ਜਿਵੇਂ ਕਿ ਜਿਹੜੇ ਕਿ ਬਾਹਰ ਰੇਹੜੀਆਂ ਦੇ ਉੱਤੇ ਛੋਲੇ ਬਣਦੇ, ਉਹ ਕਹਿੰਦੇ ਵੀ ਤੁਸੀਂ ਉਹ ਬਣਾ ਕੇ ਦਿਖਾਇਓ। ਤੇ ਲਓ ਜੀ, ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆਪਾਂ Street side ਬਾਜ਼ਾਰ ਵਾਲੇ ਚਣੇ ਆਪਾਂ ਕਿਵੇਂ ਬਣਾ ਸਕਦੇ ਹਾਂ। ਆਜੋ ਰੈਸਪੀ ਕਰਦੇ ਹਾਂ। ਤੋਂ ਪਹਿਲਾਂ ਜਿਹੜਾ ਆਪਣਾ ਕੰਮ ਹੈ, ਇੱਥੇ ਮੈਂ ਜਿਹੜੇ ਚਿੱਟੇ ਛੋਲੇ ਆ, ਠੀਕ ਆ ਜੀ, ਉਹ ਰਾਤ ਭਰ ਭਿਓ ਲਏ ਆ। ਇੱਕ ਕੌਲੀ ਮੈਂ ਯਾਨੀ ਇੱਕ ਕਟੋਰੀ ਮੈਂ ਛੋਲਿਆਂ ਦੀ ਲਈ ਸੀਗੀ, ਉਹ ਭਿਓ ਲਈ ਆ ਰਾਤ ਭਰ। ਤੁਸੀਂ ਕੁਆਂਟਿਟੀ ਆਪਣੇ ਹਿਸਾਬ ਕਿਤਾਬ ਨਾਲ ਲੈ ਲਿਓ ਜਿੰਨੀ ਕੁ ਤੁਹਾਨੂੰ ਲੋੜ ਹੋਈ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਆਪਾਂ ਨੇ ਛੋਲੇ ਆ ਜਿਹੜੇ ਆਪਾਂ ਨੇ ਇੱਕ ਕੁੱਕਰ ਦੇ ਵਿੱਚ ਪਾ ਲੈਣੇ ਆ। ਤੇ ਹੁਣ ਤੁਸੀਂ ਦੇਖਿਆ ਹੋਣਾ ਜਿਹੜੇ ਕਿ ਬਾਹਰ ਰੇਹੜੀਆਂ ਦੇ ਉੱਤੇ ਛੋਲੇ ਹੁੰਦੇ ਆ, ਉਹਨਾਂ ਦਾ ਕਲਰ ਜਿਹੜਾ ਥੋੜ੍ਹਾ ਜਿਹਾ ਹਲਕਾ ਡਾਰਕ ਕਲਰ ਹੁੰਦਾ, ਠੀਕ ਹੈ ਜੀ, ਕੌਫੀ ਕਲਰ ਜਿਹਾ ਹੁੰਦਾ ਏ। ਉਹ ਕਲਰ ਲੈ ਕੇ ਆਉਣ ਵਾਸਤੇ ਜਾਂ ਤਾਂ ਤੁਸੀਂ ਇਹਦੇ ਵਿੱਚ ਸੁੱਕੇ ਔਲੇ ਹੁੰਦੇ ਜਿਹੜੇ ਉਹ ਪਾ ਸਕਦੇ ਹੋ, ਜਾਂ ਫਿਰ ਆਪਾਂ ਘਰਾਂ ਇੱਕ ਚਮਚ ਆਪਾਂ ਨੇ ਚਾਹ ਪੱਤੀ ਦਾ ਉਬਾਲ ਲੈਣਾ, ਠੀਕ ਹੈ ਜੀ, ਅਲੱਗ ਤੇ, ਤੇ ਇਹ ਆਪਾਂ ਨੇ ਪੁਣ ਕੇ ਇਹਦੇ ਵਿੱਚ ਪਾ ਦੇਣਾ ਇਸ ਤਰੀਕੇ ਨਾਲ। ਤੇ ਐਦਾਂ ਕਰਨ ਨਾਲ ਵੀ ਛੋਲਿਆਂ ਦਾ ਜਿਹੜਾ ਕਲਰ ਹੈ ਉਹ ਚੇਂਜ ਹੋ ਜਾਊਗਾ, ਜਿਹੜੀ ਕਲਰ ਹੈ ਜਿਹੜਾ ਵਧੀਆ ਆ ਜਾਊਗਾ, ਜਿਵੇਂ ਕਿ ਆਪਾਂ ਨੇ ਛੋਲੇ ਬਣਾਉਣੇ ਆ। ਤੇ ਚਣੇ ਆ ਜਿਹੜੇ ਆਪਾਂ ਨੇ ਛੋਲੇ ਉਹ ਰੱਖ ਲਏ ਹੁਣ ਆਪਾਂ ਨੇ ਗੈਸ ਤੇ। ਇੱਕ ਪੀਸ ਪਾਵਾਂਗੇ ਆਪਾਂ ਦਾਲਚੀਨੀ ਦਾ, ਦੋ ਪਾਵਾਂਗੇ ਛੋਟੀਆਂ ਇਲਾਇਚੀਆਂ ਤੇ ਇੱਕ ਪਾਵਾਂਗੇ ਇਹਦੇ ਵਿੱਚ ਬੜੀ ਇਲਾਇਚੀ, ਤੇ ਤਿੰਨ ਤੇ ਚਾਰ ਆਪਾਂ ਇਹਦੇ ਵਿੱਚ ਲੌਂਗ ਪਾ ਲੂੰਗੇ, ਤੇ ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਤੇਜ਼ ਪੱਤਾ। ਤੇ ਹੁਣ ਆਪਾਂ ਇਹਨੂੰ ਦੋ ਤੋਂ ਤਿੰਨ ਸੀਟੀਆਂ ਜਿਹੜੀਆਂ ਉਹ ਲਵਾ ਲੂੰਗੇ ਢੱਕਣ ਲਾ ਕੇ। ਚਣਿਆਂ ਨੂੰ ਸੀਟੀਆਂ ਲੱਗ ਚੁੱਕੀਆਂ ਏ। ਤੇ ਲਓ ਜੀ, ਚਣੇ ਆ ਜਿਹੜੇ ਆਪਣੇ ਉਬਲ ਚੁੱਕੇ ਆ। ਆਹ ਦੇਖੋ ਕਿੰਨੇ ਵਧੀਆ ਇਹ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਦਾ ਬਣਾਉਂਦੇ ਆ ਤੜਕਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੇ ਦੋ ਆ ਪਿਆਜ਼, ਠੀਕ ਹੈ ਜੀ, ਉਹਦਾ ਪੇਸਟ ਬਣਾਉਂਗੇ। ਮਿਕਸੀ ਦੇ ਜੱਗ 'ਚ ਆਪਾਂ ਨੇ ਦੋ ਪਿਆਜ਼ ਕੱਟ ਕੇ ਪਾ ਲੈਣੇ ਆ, ਤੇ ਥੋੜ੍ਹੀ ਜਿਹੀ ਅਦਰਕ ਤੇ ਲਸਣ ਵੀ ਆਪਾਂ ਨੇ ਵਿੱਚੇ ਜਿਹੜੀ ਇਹਦੇ ਪੀਸ ਲੈਣੀ ਆ, ਠੀਕ ਹੈ ਜੀ। ਇਸ ਟਾਈਮ ਤੇ ਆਪਾਂ ਨੇ ਇਹਦੇ ਵਿੱਚ ਕੋਈ ਪਾਣੀ ਪੂਣੀ ਨਹੀਂ ਪਾਉਣਾ, ਐਦਾਂ ਹੀ ਆਪਾਂ ਇਹਨੂੰ ਪੀਸੂਗੇ। ਪਿਆਜ਼ਾਂ ਦੀ ਪੇਸਟ ਆ ਜਿਹੜੀ ਉਹ ਬਣ ਚੁੱਕੀ ਹੈ ਜੀ, ਇਸ ਤਰੀਕੇ ਦੀ ਆਪਾਂ ਨੇ ਪੀਸਣੀ ਹੈ ਇਹ। ਤੇ ਆਪਾਂ ਦੋ ਟਮਾਟਰਾਂ ਦੀ ਪਿਊਰੀ ਬਣਾਵਾਂਗੇ, ਠੀਕ ਹੈ ਜੀ। ਦੋ ਟਮਾਟਰ ਕੱਟ ਕੇ ਆਪਾਂ ਨੇ ਮਿਕਸੀ ਦੇ ਜੱਗ ਵਿੱਚ ਪਾ ਲਏ ਆ, ਤੇ ਇਹਨਾਂ ਦਾ ਵੀ ਆਪਾਂ ਪੇਸਟ ਬਣਾ ਲੂੰਗੇ। ਟਮਾਟਰਾਂ ਦੀ ਪਿਊਰੀ ਵੀ ਆਪਾਂ ਨੇ ਬਣਾ ਲਈ ਆ। ਹੁਣ ਬਣਾਵਾਂਗੇ ਆਪਾਂ ਇਹਨਾਂ ਦਾ ਤੜਕਾ। ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ।
ਤੇ ਜਦੋਂ ਤੇਲ ਗਰਮ ਹੋ ਗਿਆ, ਫਿਰ ਇਹ 'ਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਜੀਰਾ। ਜੀਰੇ ਨੂੰ ਹਲਕਾ ਜਿਹਾ ਭੁੰਨਾਂਗੇ। ਜੀਰਾ ਭੁੰਨਣ ਤੋਂ ਬਾਅਦ ਥੋੜ੍ਹੀ ਜਿਹੀ ਜਾਊਗੀ ਇਹਦੇ ਵਿੱਚ ਹਿੰਗ, ਜਿਹੜੇ ਕੱਢੂਗੀ ਤੁਹਾਡੇ ਸਾਰੇ ਹੀ ਬਲ ਵਿੰਗ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਹਿੰਗ ਥੋੜ੍ਹੀ ਜਿਹੀ ਭੁੰਨ ਹੋ ਗਈ, ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਨੇ ਪਿਆਜ਼, ਲਸਣ ਤੇ ਆਦਾ ਮਿਕਸੀ ਕੀਤਾ ਹੈ। ਤੇ ਹੁਣ ਆਪਾਂ ਇਹਨੂੰ ਭੁੰਨੂਗੇ ਜਦੋਂ ਤੱਕ ਕਿ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਤੇ ਜੀ ਪਿਆਜ਼ ਆ ਜਿਹੜੇ ਆਪਾਂ ਨੇ ਐਨ ਚੰਗੀ ਤਰ੍ਹਾਂ ਭੁੰਨਣੇ ਆ, ਤੇ ਇਹਨਾਂ ਨੂੰ ਭੁੰਨ ਲੂੰਗੇ। ਤੇ ਜਦੋਂ ਤੱਕ ਪਿਆਜ਼ ਭੁੰਨ ਹੁੰਦੇ ਆ ਜੀ, ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਨਾਲੇ ਇੱਕ ਵਧੀਆ ਜਿਹਾ ਕਮੈਂਟ ਵੀ ਕਰ ਦਿਓ ਜੀ। ਤੇ ਲਓ ਜੀ, ਆਪਾਂ ਪਿਆਜ਼ ਭੁੰਨ ਲੈਂਦੇ ਆ। ਪਿਆਜ਼ ਆ ਜਿਹੜੇ ਗੰਢੇ ਆ ਉਹ ਆਪਣੇ ਭੁੰਨ ਹੋ ਗਏ ਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਦੇਗੀ ਮਿਰਚ, ਜਾਂ ਤੁਸੀਂ ਕਸ਼ਮੀਰੀ ਲਾਲ ਮਿਰਚ ਪਾ ਲਿਓ, ਤੇ ਅੱਧਾ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ। ਤੇ ਆਪਾਂ ਇਹਨੂੰ ਵੀ ਹਲਕਾ ਜਿਹਾ ਭੁੰਨੂਗੇ, ਇੱਕ ਅੱਧਾ ਮਿੰਟ ਆਪਾਂ ਨੇ ਭੁੰਨਣੀ ਆ ਇਹ। ਤੇ ਹਲਕੀ ਜਿਹੀ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਫਿਰ ਦੋ ਟਮਾਟਰਾਂ ਦੀ ਪਿਊਰੀ, ਯਾਨੀ ਕਿ ਪੇਸਟ। ਤੇ ਆਪਾਂ ਇਹਨੂੰ ਭੁੰਨਾਂਗੇ ਹੁਣ ਤਿੰਨ ਚਾਰ ਮਿੰਟ, ਜਦੋਂ ਤੱਕ ਕਿ ਮਸਾਲਾ ਜਿਹੜਾ ਉਹ ਤੇਲ ਨਹੀਂ ਛੱਡ ਦਿੰਦਾ। ਤੇ ਇਹਨੂੰ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ। ਤੇ ਹੁਣ ਆਪਾਂ ਇਹਨੂੰ ਤਿੰਨ ਚਾਰ ਮਿੰਟ ਭੁੰਨ ਲੈਂਦੇ ਆ ਜੀ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਗ੍ਰੀਨ ਚਿੱਲੀ ਪਾ ਲੂੰਗੇ, ਯਾਨੀ ਹਰੀ ਮਿਰਚ ਦਾ ਪੇਸਟ, ਜਿਹੜਾ ਕਿ ਮੈਂ ਪਹਿਲਾਂ ਪਾਉਣਾ ਭੁੱਲ ਗਿਆ ਸੀ। ਮਸਾਲਾ ਆਪਣਾ ਭੁੰਨ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਆਪਾਂ ਨੇ ਜਿਹੜੇ ਛੋਲੇ ਆਪਣੇ ਉਬਾਲ ਕੇ ਰੱਖੇ ਤੇ। ਤੇ ਹੁਣ ਆਪਾਂ ਇਹ ਛੋਲਿਆਂ ਨੂੰ ਮਸਾਲੇ ਦੇ ਨਾਲ ਆ ਜਿਹੜਾ ਪਕਾਵਾਂਗੇ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਨੇ ਇਹਦੇ ਵਿੱਚ ਪਾਣੀ ਐਡ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਪਹਿਲਾਂ ਆਪਾਂ ਇਹਨਾਂ ਨੂੰ ਪਕਾਵਾਂਗੇ ਇੱਦਾਂ ਹੀ। ਇੱਕ ਚਮਚ ਪਾਵਾਂਗੇ ਆਪਾਂ ਧਨੀਏ ਪਾਊਡਰ ਦਾ ਤੇ ਇੱਕ ਚਮਚ ਪਾਵਾਂਗੇ ਆਪਾਂ ਚਨਾ ਮਸਾਲਾ, ਠੀਕ ਹੈ ਜੀ। ਤੇ ਅੱਧਾ ਚਮਚ ਪਾਵਾਂਗੇ ਆਪਾਂ ਅਮਚੂਰ ਪਾਊਡਰ, ਥੋੜ੍ਹੇ ਜਿਹੇ ਖਟਾਸ ਵਾਸਤੇ। ਤੇ ਨਮਕ ਪਾਵਾਂਗੇ ਆਪਾਂ ਟੇਸਟ ਅਕੋਰਡਿੰਗ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ ਉਨਾ ਕੁ ਇਹਦੇ ਵਿੱਚ ਪਾ ਲਿਓ। ਥੋੜ੍ਹੀ ਜਿਹੀ ਪਾਉਂਗੇ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ। ਤੇ ਇਹਨੂੰ ਆਪਾਂ ਹੁਣ ਤਿੰਨ ਚਾਰ ਮਿੰਟ ਜਿਹੜਾ ਇੱਦਾਂ ਹੀ ਪਕਾਉਂਗੇ, ਤਾਂ ਜੋ ਮਸਾਲੇ ਦਾ ਫਲੇਵਰ ਛੋਲਿਆਂ ਦੇ ਵਿੱਚ ਚੰਗੀ ਤਰ੍ਹਾਂ ਆ ਜਾਵੇ। ਤੇ ਜਦੋਂ ਛੋਲਿਆਂ ਨੂੰ ਪੱਕਦਿਆਂ ਨੂੰ ਤਿੰਨ ਚਾਰ ਮਿੰਟ ਹੋ ਗਏ, ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਛੋਲਿਆਂ ਦਾ ਪਾਣੀ ਰੱਖਿਆ ਸੀਗਾ ਉਹ ਪਾਵਾਂਗੇ ਆਪਾਂ ਇਹਦੇ ਵਿੱਚ।
ਤੇ ਛੋਲਿਆਂ ਦਾ ਪਾਣੀ ਤੁਸੀਂ ਉਨਾ ਕੁ ਪਾਉਣਾ ਏ ਜਿੱਦਾਂ ਦੇ ਤੁਹਾਨੂੰ ਛੋਲੇ ਗਾੜੇ ਪਤਲੇ ਚਾਹੀਦੇ ਹੋਊਗੇ, ਠੀਕ ਹੈ ਜੀ। ਅਗਰ ਤੁਹਾਨੂੰ ਛੋਲਿਆਂ ਦੀ ਸਬਜ਼ੀ ਥੋੜ੍ਹੀ ਜਿਹੀ ਥਿੱਕ ਗਾੜੀ ਪਸੰਦ ਹੈ ਤਾਂ ਪਾਣੀ ਦੀ ਕੁਆਂਟਿਟੀ ਹੈ ਜਿਹੜੀ ਤੁਸੀਂ ਘੱਟ ਕਰ ਲਿਓ, ਨਹੀਂ ਥੋੜ੍ਹੀ ਜਿਹੀ ਤੁਹਾਨੂੰ ਜੇ ਸਬਜ਼ੀ ਪਤਲੀ ਪਸੰਦ ਹੈ ਤਾਂ ਤੁਸੀਂ ਇਹਨਾਂ ਨੂੰ ਥੋੜ੍ਹੇ ਜਿਹੇ ਪਤਲੇ ਕਰ ਲਿਓ, ਠੀਕ ਹੈ ਜੀ। ਤੇ ਲਓ ਜੀ, ਮੈਂ ਰੱਖੂੰਗਾ ਮੀਡੀਅਮ, ਨਾ ਹੀ ਜ਼ਿਆਦਾ ਆਪਾਂ ਇਹਨਾਂ ਨੂੰ ਪਤਲੇ ਕਰੂੰਗੇ ਤੇ ਨਾ ਹੀ ਬਹੁਤੇ ਗਾੜੇ ਕਰੂੰਗੇ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਢੱਕ ਕੇ ਚਾਰ ਤੋਂ ਪੰਜ ਮਿੰਟ, ਤਾਂ ਜੋ ਛੋਲੇ ਜਿਹੜੇ ਐਨ ਚੰਗੀ ਤਰ੍ਹਾਂ ਪੱਕ ਜਾਵੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਜਦੋਂ ਤੱਕ ਆਪਣੀ ਸਬਜ਼ੀ ਪੱਕਦੀ ਆ ਜੀ, ਉਦੋਂ ਤੱਕ ਆਪਾਂ ਬਣਾਉਂਦੇ ਹਾਂ ਇੱਕ ਛੋਲਿਆਂ ਲਈ ਚਟਣੀ। ਤੁਸੀਂ ਜਦੋਂ ਵੀ ਬਾਹਰ ਕਈ ਵਾਰ ਛੋਲੇ ਭਟੂਰੇ ਜਾਂ ਛੋਲੇ ਕੋਈ ਵੀ ਤੁਸੀਂ ਆਈਟਮ ਛੋਲਿਆਂ ਵਾਲੀ ਖਾਂਦੇ, ਉਹਦੇ ਨਾਲ ਇੱਕ ਚਟਣੀ ਮਿਲਦੀ ਆ। ਅਤੇ ਜਦੋਂ ਵੀ ਆਪਾਂ ਉਹ ਚਟਣੀ ਸਬਜ਼ੀ ਦੇ ਵਿੱਚ ਪਾਉਂਦੇ ਆ ਨਾ, ਸਬਜ਼ੀ ਦਾ ਟੇਸਟ ਆ ਜਿਹੜਾ ਬਹੁਤ ਵਧੀਆ ਹੋ ਜਾਂਦਾ ਏ। ਅਤੇ ਉਹਨੂੰ ਬਣਾਉਣ ਵਾਸਤੇ ਇੱਥੇ ਮੈਂ ਥੋੜ੍ਹਾ ਜਿਹਾ ਧਨੀਆ ਜਿਹੜਾ ਮਿਕਸੀ ਦੇ ਜੱਗ ਵਿੱਚ ਪਾ ਲਿਆ, ਥੋੜ੍ਹਾ ਜਿਹਾ ਆਪਾਂ ਪਿਆਜ਼ ਪਾ ਲੂੰਗੇ, ਠੀਕ ਹੈ ਜੀ। ਕੁਆਂਟਿਟੀ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ, ਤੁਸੀਂ ਇਹਦੇ ਵਿੱਚ ਅਦਰਕ ਵੀ ਪਾ ਸਕਦੇ ਹੋ ਜੇ ਤੁਹਾਨੂੰ ਵਧੀਆ ਲੱਗਦਾ। ਅਤੇ ਤਿੱਖੀ ਕਰਨ ਵਾਸਤੇ ਇੱਕ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ। ਅਤੇ ਹੁਣ ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਸੀਕਰੇਟ ਚੀਜ਼ ਆ, ਠੀਕ ਹੈ ਜੀ, ਜਿਹਦੇ ਕਰਕੇ ਇਹਦਾ ਟੇਸਟ ਵਧੀਆ ਹੋ ਜਾਂਦਾ ਏ। ਮੈਂ ਥੋੜ੍ਹੀ ਜਿਹੀ ਇਮਲੀ ਆ ਜਿਹੜੀ ਉਹ ਭਿਓ ਕੇ ਰੱਖ ਲਈ ਤੀ, ਅਤੇ ਹੁਣ ਆਪਾਂ ਪੁਣ ਕੇ ਇਹਦੇ ਵਿੱਚ ਇਹਨੂੰ ਪਾ ਲੂੰਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਇਮਲੀ ਪਾਉਣ ਨਾਲ ਨਾ ਚਟਣੀ ਦਾ ਟੇਸਟ ਇੰਨਾ ਵਧੀਆ ਆਉਂਦਾ, ਚਟਪਟਾ, ਮੈਂ ਕਹਿੰਦਾ ਵੀ ਨਜ਼ਾਰਾ ਆ ਜਾਊਗਾ। ਅਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਨੇ ਇਮਲੀ ਜਿਹੜੀ ਇਹਦੇ ਵਿੱਚ ਪਾ ਲਈ ਆ, ਅਤੇ ਇਹਨੂੰ ਚੰਗੀ ਤਰ੍ਹਾਂ ਇਹਦਾ ਜਿਹੜਾ ਆਪਾਂ ਰਸਾ ਏ ਉਹ ਕੱਢ ਲੂੰਗੇ। ਅੱਧਾ ਚਮਚ ਆਪਾਂ ਇਹਦੇ ਵਿੱਚ ਕਾਲਾ ਨਮਕ ਪਾਉਂਗੇ ਅਤੇ ਚਿੱਟਾ ਨੂਣ ਪਾਉਂਗੇ ਆਪਾਂ, ਠੀਕ ਹੈ ਜੀ, ਟੇਸਟ ਅਕੋਰਡਿੰਗ ਦੇਖ ਕੇ। ਅਤੇ ਹੁਣ ਆਪਾਂ ਇਹਨੂੰ ਪੀਸ ਲੈਂਦੇ ਹਾਂ। ਅਤੇ ਲਓ ਜੀ, ਚਟਣੀ ਬਣ ਕੇ ਰੈਡੀ ਆ ਜੀ। ਆਹ ਦੇਖੋ, ਇਹ ਨੈਚੁਰਲ ਕਲਰ ਹੈ ਚਟਣੀ ਦਾ, ਠੀਕ ਹੈ ਜੀ, ਐਨ ਪੂਰਾ ਵਧੀਆ। ਆਹ ਚਟਣੀ ਇੰਨੀ ਵਧੀਆ, ਤੁਸੀਂ ਇਹਨੂੰ ਇੱਦਾਂ ਵੀ ਰੋਟੀ ਨਾਲ, ਪਰੌਂਠੇ ਨਾਲ ਤੁਸੀਂ ਇਹਨੂੰ ਇੱਦਾਂ ਵੀ ਛਕ ਸਕਦੇ ਹੋ, ਖਾ ਸਕਦੇ ਹੋ। ਅਤੇ ਲਓ ਜੀ, ਹੁਣ ਚੱਲਦੇ ਹਾਂ ਸਬਜ਼ੀ ਵੱਲ। ਇੱਧਰ ਆਪਣੀ ਸਬਜ਼ੀ ਵੀ ਜਿਹੜੀ ਪੱਕ ਚੁੱਕੀ ਹੈ ਜੀ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ ਜੇ ਇਸ ਤਰੀਕੇ ਨਾਲ ਤੁਸੀਂ ਛੋਲੇ ਬਣਾਉਂਗੇ, ਠੀਕ ਹੈ ਜੀ। Street side ਚਾਹੇ ਹਲਵਾਈ ਸਟਾਈਲ ਕਹਿ ਲਓ, ਠੀਕ ਹੈ ਜੀ। ਕਲਰ ਦੇਖੋ ਤੁਸੀਂ ਛੋਲਿਆਂ ਦਾ ਕਿੰਨਾ ਵਧੀਆ ਆਇਆ, ਨਾ ਹੀ ਜ਼ਿਆਦਾ ਡਾਰਕ ਹੈ, ਠੀਕ ਹੈ ਜੀ। ਆਮ ਨੋਰਮਲ ਸਬਜ਼ੀ ਨਾਲੋਂ ਕਲਰ ਜਿਹੜਾ ਉਹ ਬਹੁਤ ਵਧੀਆ ਏ। ਅਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਬੰਦ ਗੈਸ ਨੂੰ। ਅਤੇ ਲਓ ਜੀ, ਥੋੜ੍ਹਾ ਜਿਹਾ ਪਾਉਂਦੇ ਹਾਂ ਸਬਜ਼ੀ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ। ਅਤੇ ਲਓ ਜੀ, ਹੁਣ ਸਬਜ਼ੀ ਨੂੰ ਪਾਉਂਦੇ ਹਾਂ ਪਲੇਟ ਦੇ ਵਿੱਚ।
ਠੀਕ ਹੈ ਜੀ, ਆ ਲਓ, ਮੈਂ ਕਹਿੰਦਾ ਵੀ ਨਜ਼ਾਰਾ ਜਾਊਗਾ ਆ, ਜਿਹੜਾ ਸਬਜ਼ੀ ਲਊਗਾ ਖਾ। ਠੀਕ ਹੈ ਜੀ, ਹਲਵਾਈ ਦੇ ਹੱਥਾਂ ਦੀ ਬਣੀ ਹੋਈ ਸਬਜ਼ੀ ਦਾ ਨਜ਼ਾਰਾ ਪੂਰਾ ਵਧੀਆ ਆਊਗਾ। ਤੇ ਲਓ ਜੀ, ਸਬਜ਼ੀ ਆਪਾਂ ਨੇ ਪਲੇਟ 'ਚ ਪਾ ਲਈ ਹੈ। ਤੇ ਲਓ ਜੀ, ਸਬਜ਼ੀ ਦੇ ਉੱਪਰ ਥੋੜਾ ਜਿਹਾ ਪਾਉਂਦੇ ਆਪਾਂ ਦੁਬਾਰਾ ਤੋਂ ਹਰਾ ਧਨੀਆ, ਤੇ ਇੱਧਰ ਥੋੜੇ ਜਿਹੇ ਆਪਾਂ ਲੱਛੇ ਜਿਹੜੇ ਪਿਆਜ਼, ਠੀਕ ਹੈ ਜੀ, ਉਹ ਰੱਖੋਗੇ। ਤੇ ਨਾਲੇ ਆਪਾਂ ਰੱਖਾਂਗੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਠੀਕ ਹੈ ਜੀ, ਤੁਸੀਂ ਦੇਖਿਆ ਹੋਣਾ ਇਦਾਂ ਕੱਟੀਆਂ ਵੀ ਹੁੰਦੀਆਂ ਨਾ। ਤੇ ਨਾਲੇ ਪਾਵਾਂਗੇ ਆਪਾਂ ਥੋੜੀ ਜਿਹੀ ਗ੍ਰੀਨ ਚਟਣੀ। ਲਓ ਜੀ, ਦੁਕਾਨਾਂ ਵਾਲੇ ਤੇ ਰੇੜੀਆਂ ਵਾਲੇ ਛੋਲੇ ਬਣ ਕੇ ਰੈਡੀ ਆ ਜੀ। ਸੋ ਇਹਨੂੰ ਤੁਸੀਂ ਪੂਰੀ ਨਾਲ, ਭਟੂਰਿਆਂ ਨਾਲ, ਠੀਕ ਹੈ ਜੀ, ਤੇ ਚਾਵਲ ਨਾਲ, ਕਿਸੇ ਵੀ ਚੀਜ਼ ਨਾਲ, ਰੋਟੀ ਨਾਲ ਖਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡੇ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।